ਕਿ Pakistan ਦੇ ਵਿੱਚ ਇਸ ਵੇਲੇ ਬੜੀ ਚਰਚਾ ਹੈ ਕਿ ਇਮਰਾਨ ਖਾਨ ਜਿਹੜੇ ਪਿਛਲੇ ਦੋ ਸਾਲਾਂ ਤੋਂ ਜੇਲ੍ਹ 'ਚ ਬੰਦ ਆ, ਉਹਨਾਂ ਦੀ ਇੱਕ ਰਿਊਮਰ ਚੱਲ ਰਹੀ ਆ ਕਿ ਉਹਨਾਂ ਦੀ ਸ਼ਾਇਦ ਮੌਤ ਹੋ ਗਈ ਆ।
ਇਮਰਾਨ ਖਾਨ ਨੂੰ ਮੈਂ ਨਹੀਂ ਸਮਝਦਾ ਕਿ ਸਾਡੀ ਐਸਟੈਬਲਿਸ਼ਮੈਂਟ, ਸਾਡੀ ਮਿਲਟਰੀ ਇੰਨੀ ਬੇਵਕੂਫਾਨਾ ਹਰਕਤਾਂ ਕਰੇਗੀ ਕਿ ਉਹ ਫਿਰ ਜਾਏਗੀ ਕਿੱਥੇ।
ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ, ਤਿੰਨ ਚਾਰ ਦਿਨ ਤੋਂ ਚੱਲ ਰਿਹਾ ਉੱਥੇ। ਇਹ ਸਿਰਫ ਇਹ ਪਹਿਲੀ ਵਾਰੀ ਨਹੀਂ, ਇਹ ਇਹ ਤੀਜੀ ਚੌਥੀ ਵਾਰੀ ਹੋਇਆ ਹੋਇਆ ਉਹ ਇਹ ਹੁੰਦਾ ਰਿਹਾ ਉਹਨਾਂ ਦੇ ਹੱਕ ਦੇ ਵਿੱਚ।
ਚੌਥੀ ਵਾਰੀ ਹਾਂਜੀ।
ਇਸ ਗੱਲ ਮੰਨਣ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀ ਕਿ ਉਹ ਲੋਕੀ ਉਹਨਾਂ ਦੇ ਹੱਕ 'ਚ ਨੇ, ਹਾਲੇ ਵੀ ਹੱਕ 'ਚ ਨਹੀਂ, ਪਹਿਲਾਂ ਵੀ ਹੱਕ 'ਚ ਸੀਗੇ।
ਹੁਣ I M F the last report ਆਈ ਹੈ ਪਿਛਲੇ ਵੀਕ ਤੇ ਤੋਂ ਪੜ੍ਹੀ ਹੋਣੀ ਹੈ, ਤਿੰਨ ਹਜ਼ਾਰ ਤਿੰਨ ਸੌ ਬਿਲੀਅਨ ਰੁਪਏ ਜਿਹੜੇ ਨੇ Pakistan ਤੋਂ ਚੋਰੀ ਕੀਤੇ ਨੇ ਐਸ ਗਵਰਨਮੈਂਟ ਨੇ।
ਹੂੰ ਪੜ੍ਹੀ ਮੈਂ ਪੜ੍ਹੀ ਹੈ ਚੰਗੀ ਤਰ੍ਹਾਂ।
ਮੈਂ ਨਹੀਂ ਆਂਦਾ, ਤੁਸੀਂ ਨਹੀਂ ਬਿਆੰਦੇ, I M F ਆਂਦਾ ਆਖ ਰਿਹਾ।
Punjab twenty four seven T V ਦੇ ਗੁਆਂਢੀ ਪ੍ਰੋਗਰਾਮ 'ਚ ਤੁਹਾਡਾ ਕਰਦੇ ਹਾਂ ਸਵਾਗਤ। ਅੱਜ ਮਿਲ ਬੈਠੇ ਹਾਂ ਡਾਕਟਰ ਗੁਰਨਾਮ ਕੌਰ, ਸਕਾਲਰ ਨੇ ਸਾਡੇ। ਇਹਨਾਂ ਨੂੰ ਅਸੀਂ ਨਾਲ ਇਸ ਕਰਕੇ ਜੋੜਿਆ ਕਿ ਅੱਜ ਦਾ ਪ੍ਰੋਗਰਾਮ ਜਿਹੜਾ ਉਹ ਸ਼ਾਂਤਮਈ ਰਹੂਗਾ। ਇਹਨਾਂ ਨੂੰ ਵਿਚਕਾਰ ਬਿਠਾਇਆ ਹੀ ਫਿਰ ਗਰਮਾ ਗਰਮੀ ਥੋੜੀ ਹੋ ਜਾਂਦੀ ਆ, ਕਿਉਂਕਿ ਵੜੈਚ ਸਾਹਿਬ ਨਾ ਉਹ ਆਪਣੀ ਮਾਰਨੋਂ ਹਟਦੇ ਨਹੀਂ, ਥੋੜੀ ਜਿਹੀ ਸ਼ਰਾਰਤ ਕਰਨ ਸ਼ਰਾਰਤ ਕਰਨੋਂ ਨਹੀਂ ਹਟਦੇ ਥੋੜੀ ਜਿਹੀ।
ਨਹੀਂ ਘੱਟ ਤੁਸੀਂ ਵੀ।
ਚਲੋ ਅੱਜ ਪ੍ਰੋਗਰਾਮ 'ਚ ਅੱਜ ਗੱਲ ਹੁਣ ਜਿਹੜੀ ਕਰਨੀ ਡਾਕਟਰ ਸਾਹਿਬ ਅੱਗੇ ਪ੍ਰੋਗਰਾਮ ਦੇ ਦੂਜੇ ਹਿੱਸੇ 'ਚ ਉਹ ਇਹ ਆ ਕਿ Pakistan ਦੇ ਵਿੱਚ ਇਸ ਵੇਲੇ ਬੜੀ ਚਰਚਾ ਹੈ ਕਿ ਇਮਰਾਨ ਖਾਨ ਜਿਹੜੇ ਪਿਛਲੇ ਦੋ ਸਾਲਾਂ ਤੋਂ ਜੇਲ੍ਹ 'ਚ ਬੰਦ ਆ, ਉਹਨਾਂ ਦੀ ਇੱਕ ਰਿਊਮਰ ਚੱਲ ਰਹੀ ਆ ਕਿ ਉਹਨਾਂ ਦੀ ਸ਼ਾਇਦ ਮੌਤ ਹੋ ਗਈ ਆ। ਕੁਝ ਲੋਕ ਕਹਿ ਰਹੇ ਭਾਰਤ ਦਾ ਪ੍ਰੋਪੇਗੈਂਡਾ ਬਹੁਤ ਹੋ ਰਿਹਾ ਕਿ ਉਹ ਵਾਕਈ ਕੁਝ ਹੋ ਗਿਆ ਇਦਾਂ ਦਾ। ਬਹੁਤ ਸਾਰੀਆਂ ਰਿਪੋਰਟਾਂ ਇਦਾਂ ਆ ਰਹੀਆਂ ਨੇ ਕਿ ਉਹਨਾਂ ਦੀ ਜੇਲ੍ਹ ਦੀ ਤਬਦੀਲੀ ਕੀਤੀ ਗਈ ਆ। ਉਹਨਾਂ ਦੀ ਪਾਰਟੀ ਦੇ ਲੋਕ ਤੇ ਉਹਨਾਂ ਦਾ ਪਰਿਵਾਰ ਕਈ ਦਿਨਾਂ ਤੋਂ, ਲੰਬੇ ਸਮੇਂ ਤੋਂ ਉੱਥੇ ਜੇਲ੍ਹ ਦੇ ਬਾਹਰ ਇਸ ਗੱਲ ਦੀ ਮੰਗ ਕਰਨ ਨੂੰ ਬੈਠਾ ਹੋਇਆ ਕਿ ਉਹਨਾਂ ਦੇ ਬਾਰੇ ਦੱਸਿਆ ਜਾਵੇ ਕਿ ਉਹ ਕਿਹੜੀ ਹਾਲਤ 'ਚ ਨੇ। ਤੇ ਸਾਰੀ ਦੁਨੀਆ 'ਚ ਇਸ ਗੱਲ ਦੀ ਚਿੰਤਾ ਵੀ ਪਾਈ ਜਾ ਰਹੀ ਆ ਕਿ ਇੱਕ ਵੱਡਾ ਲੀਡਰ ਇਮਰਾਨ, ਜਿਹੜਾ ਦੇਸ਼ ਦਾ ਪ੍ਰਾਈਮ ਮਿਨਿਸਟਰ ਵੀ ਰਿਹਾ ਹੋਵੇ, ਉਹਦੇ ਨਾਲ ਬਹੁਤ ਮਾੜਾ ਸਲੂਕ ਕੀਤਾ ਜਾ ਰਿਹਾ Pakistan 'ਚ। ਤੇ ਪਹਿਲਾਂ ਤਾਂ ਤੁਹਾਡਾ ਦੋਨਾਂ ਦਾ ਸਵਾਗਤ, ਤੇ ਆਪਾਂ ਵੜੈਚ ਸਾਹਿਬ ਨੂੰ ਇਹ ਕੁਐਸਚਨ ਕਰਦੇ ਹਾਂ ਕਿ ਜਿਹੜੀ ਲੇਟੈਸਟ ਸਿਚੁਏਸ਼ਨ ਹੈ ਇਮਰਾਨ ਨੂੰ ਲੈ ਕੇ, ਉਹ ਕੀ ਤੁਹਾਨੂੰ ਨਜ਼ਰ ਆ ਰਹੀ ਆ ਤੇ ਇਹ ਕੀ ਕਾਰਨ ਹੈ ਕਿ ਇਦਾਂ ਦੀ ਰਿਊਮਰ ਚੱਲ ਰਹੀ ਆ? ਕੀ ਇਦਾਂ ਸੱਚੀ ਮੁੱਚੀ ਹੋ ਸਕਦਾ ਕਿ ਨਹੀਂ ਹੋ ਸਕਦਾ? ਜੇ ਹੋਇਆ ਤਾਂ Pakistan ਲਈ ਕਿੱਡਾ ਕੁ ਔਖਾ ਸਮਾਂ ਆਊਗਾ, ਜੇ ਨਹੀਂ ਹੋਇਆ ਤੇ ਕੀ ਅੱਗੇ ਚੱਲ ਕੇ ਜਿਹੜਾ ਕੋਈ ਸਹਿਮਤੀ ਬਣ ਜਾਊਗੀ ਜਾਂ ਜਿਹੜਾ ਪਾਵਰ ਦੇ ਸੈਂਟਰ ਜਿੱਦਾਂ ਬਣੇ ਹੋਏ Pakistan 'ਚ ਉਹ ਉਸ ਤਰ੍ਹਾਂ ਹੀ ਕੰਮ ਚੱਲਦਾ ਰਹੂਗਾ?
ਜੀ, ਸਾਰਿਆਂ ਨਾਲੋਂ ਪਹਿਲਾਂ ਸ਼ੁ- ਸ਼ੁਕਰੀਆ ਗਿੱਲ ਸਾਹਿਬ ਤੇ ਸ਼ੁਕਰੀਆ ਡਾਕਟਰ ਸਾਹਿਬ ਦਾ ਸਾਡੇ ਵਿੱਚ ਮੌਜੂਦ ਨੇ ਤੇ ਕਾਫੀ ਇਹਨਾਂ ਦਾ ਪੋਲੀਟੀਕਲ ਤੇ ਸੋਸ਼ਲ ਵਿਜ਼ਨ ਹੈ। ਤੇ ਅਸੀਂ ਇਹ ਜਿਹੜੀ ਤੁਸੀਂ ਅੱਜ ਦਾ ਜਿਹੜਾ ਸਾਡਾ ਸਵਾਲ ਹੈ ਇਮਰਾਨ ਖਾਨ ਦੇ ਮੁਤਲਕ, ਇਮਰਾਨ ਖਾਨ ਪਾਕਿਸਤਾਨ ਨੂੰ ਇਸ ਟਾਈਮ ਨੱਬੇ ਪਰਸੈਂਟ Pakistan ਨੱਬੇ ਪਰਸੈਂਟ ਆਵਾਮ ਨੂੰ ਰਿਪਰੈਜ਼ੈਂਟ ਕਰਦਾ ਹੈ। ਬਸ ਸਾਰੇ ਸਰਵੇ, ਇਲੈਕਸ਼ਨ ਦੇ ਰਿਜ਼ਲਟ, ਇਹ ਉਹਨਾਂ ਤੋਂ ਮੈਂ ਇੰਸਪਾਇਰ ਹੋ ਕੇ ਗੱਲ ਕਰਨਾ, ਮੈਂ ਕੋਈ ਆਪਣੇ ਕੋਲੋਂ ਨਹੀਂ ਇਹ ਗੱਲ ਕਰ ਰਿਹਾ। ਇੱਕ ਪਾਕਿਸਤਾਨ ਦੀ ਯੂਥ ਜਿੰਨੀ ਵੀ ਹੈ, ਸੱਠ ਪਰਸੈਂਟ ਪਾਕਿਸਤਾਨ ਦੀ ਯੂਥ ਹੈ ਇਸ ਟਾਈਮ, ਸੱਠ ਪਰਸੈਂਟ ਯੂਥ ਨੜਿੰਨਵੇਂ ਪਰਸੈਂਟ ਉਸ ਨੂੰ ਪਸੰਦ ਕਰਦੀ ਹੈ। ਉਹ ਪਾਕਿਸਤਾਨ ਦਾ ਅੱਛਾ ਕ੍ਰਿਕਟਰ ਰਿਹਾ, ਅੱਛਾ ਸਿਆਸਤਦਾਨ ਵੀ ਰਹਿ ਕੇ ਉਹਨੇ ਸਾਬਤ ਕੀਤਾ। ਔਰ ਲੇਕਿਨ ਉਹਨੇ ਜੋ ਚੀਜ਼ ਲੈ ਕੇ ਆਇਆ ਸੀ ਕਿ ਮੈਂ ਚੋਰਾਂ ਨੂੰ ਫੜਾਂਗਾ, ਡਾਕੂਆਂ ਨੂੰ ਫੜਾਂਗਾ, ਅਕਾਊਂਟੇਬਿਲਿਟੀ ਕਰਾਂਗਾ, ਤੇ ਤਹਿਰੀਕ ਇਨਸਾਫ ਹੈ ਹੀ ਹੈ ਨਾ ਕਿ ਇਨਸਾਫ ਕਰਨਾ, ਅਕਾਊਂਟੇਬਿਲਿਟੀ ਕਰਨਾ। ਉਹ ਅਕਾਊਂਟੇਬਿਲਿਟੀ ਉਹ ਸ਼ਾਇਦ ਕਿੰਨਾ ਕਾਮਯਾਬ ਹੋਇਆ ਕਿ ਉਸ ਤੋਂ ਇਸ ਤੋਂ ਜਾਂ ਇਸ ਤੋਂ ਪਹਿਲਾਂ ਕਿ ਉਹ ਹੋ ਜਾਂਦਾ, ਉਸ ਨੂੰ ਫੇਰ ਕਰ ਲਿਆ ਗਿਆ। ਔਰ ਉਹਦੇ ਵਿੱਚ ਕੱਲਾ ਪਾਕਿਸਤਾਨ ਨਹੀਂ, ਉਹਦੇ ਨਾਲ ਸੁਪਰ ਪਾਵਰ ਦਾ ਵੀ ਤੁਹਾਨੂੰ ਪਤਾ ਹੈ, ਤੁਸੀਂ ਪੜ੍ਹ
ਹਾਂਜੀ।
ਜੀਓ ਜੀਓ ਪੋਲਿਟਿਕਸ ਦਾ ਰੋਲ ਜ਼ਿਆਦਾ।
ਲਏ ਲੋਗੋ, ਜੀਓ ਪੋਲਿਟਿਕਸ ਦਾ ਰੋਲ ਜ਼ਿਆਦਾ। ਔਰ ਉਸ ਦੇ ਵਿੱਚ ਜਿਹੜੀ ਯੂਕਰੇਨ ਨਾਲ ਜੰਗ ਲੱਗੀ ਹੈ, ਉਹਦੇ ਚ ਰਸ਼ੀਆ ਦੀ ਸਾਈਡ, ਇਹ ਉਹ ਉਹ ਬੜਾ ਕੁਝ ਨਾ। ਇਹ ਵਧੀਆ ਜਦੋਂ ਜਿਹੜੇ ਖਿਡਾਰੀ ਨਾ ਖੇਡਣ ਤੋਂ ਪਹਿਲਾਂ ਪੂਰੀ ਬਸਾਤ ਜਿਹੜੀ ਵਿਛਾਉਂਦੇ ਨੇ, ਉਹ ਕਿਹੜਾ ਮੋਹਰਾ ਕੀ ਕਿਹੜਾ ਮੋਹਰਾ ਕਿੱਥੇ ਕੰਮ ਕਰਨਾ ਹੈ, ਉਸ ਨੂੰ ਉੱਥੇ ਰੱਖਦੇ ਨੇ।
ਹੂੰ
ਇਮਰਾਨ ਖਾਨ ਦਾ ਜਿਹੜਾ ਇਸ ਟਾਈਮ ਪਾਕਿਸਤਾਨ ਚ ਤੁਸੀਂ ਪੁੱਛਿਆ ਕਿ ਜੇ ਹੋਇਆ ਤੇ ਕੀ ਹੋਏਗਾ, ਨਹੀਂ ਹੋਇਆ ਤੇ ਕੀ ਹੋਏਗਾ, ਗੱਲ ਹੈ ਕਿ ਮੈਂ ਜ਼ਾਤੀ ਤੌਰ ਤੇ ਸਮਝਦਾ ਕਿ ਇਹ ਜਿਹੜੇ ਇਸ ਟਾਈਮ ਉੱਤੇ ਐਸਟੈਬਲਿਸ਼ਮੈਂਟ ਜਿਹਦੀ ਤਾਰੀਫ ਅਸਾਂ ਕੀਤੀ ਕਿ ਸਾਡੀ ਮਿਲਟਰੀ ਨੂੰ ਕਿਹਾ ਜਾਂਦਾ, ਉਹ ਐਸਟੈਬਲਿਸ਼ਮੈਂਟ ਉਹ ਨਹੀਂ ਚਾਹੁੰਦੀ ਕਿ ਇਹ ਬੰਦਾ ਇੱਥੇ ਰਵੇ ਪਾਕਿਸਤਾਨ ਦੇ ਉੱਤੇ। ਐਸਟੈਬਲਿਸ਼ਮੈਂਟ ਤੋਂ ਮੁਰਾਦ ਹਰ ਫੌਜੀ ਨਹੀਂ, ਹਰ ਆਰਮੀ ਦਾ ਹਰ ਬੰਦਾ ਨਹੀਂ। ਮੈਂ ਅੱਜ ਵੀ ਦਾਅਵਾ ਕਰਨਾ, ਚੈਲੰਜ ਕਰਨਾ ਇਸ ਮੰਚ ਤੇ ਬੈਠਿਆ ਹੋਇਆ ਕਿ ਪਾਕਿਸਤਾਨ ਦੇ ਜਿੰਨੇ ਵੀ ਅਫਸਰ, ਫੌਜੀ, ਸਾਰੀ ਮਿਲਟਰੀ, ਉਹਨਾਂ ਦੇ ਘਰ, ਉਹਨਾਂ ਦੇ ਬੱਚੇ, ਬੱਚੀਆਂ, ਉਹਨਾਂ ਦੀ ਭੈਣਾਂ, ਭਰਾ ਸਾਰੇ ਇਮਰਾਨ ਖਾਨ ਦੇ ਵੋਟਰ ਨੇ। ਲੇਕਿਨ ਹੁਣ ਪ੍ਰੋਬਲਮ ਇਹ ਵੇ ਕਿ ਜਿਹੜੇ ਚੰਦ ਵਿੱਚੋਂ ਇਸ ਟਾਈਮ ਇੱਕ ਸੌ ਬਾਨਵੇਂ ਜਿਹੜੇ ਸਾਡੇ ਮੁਲਕ ਦੇ ਸਾਬਕਾ ਫੌਜੀ ਅਫਸਰ ਨੇ, ਯਾਨੀ ਬ੍ਰਿਗੇਡੀਅਰ ਰੈਂਕ ਤੋਂ ਉੱਤੇ ਦੇ, ਬ੍ਰਿਗੇਡੀਅਰ ਤੋਂ ਉੱਤੇ ਤਿੰਨ ਹੀ ਰੈਂਕ ਰਹਿ ਜਾਂਦੇ ਨੇ, brigadier, major general, lieutenant general, ਉਹ ਸਾਰੇ ਉਹ ਇੱਕ ਸੌ ਬਾਨਵੇਂ ਇਸ ਟਾਈਮ ਥ੍ਰੀ ਸਟਾਰ ਵਾਲੇ ਸੀ, ਹਾਂ, ਥ੍ਰੀ ਸਟਾਰ ਵਾਲੇ, ਉਹ ਉਹ ਜਿਹੜੇ ਨੇ ਇਸ ਟਾਈਮ ਮਿਸੀਸਾਗਾ ਉਹ ਇੱਥੇ ਇੰਟੈਰੀਓ ਚ ਬੈਠੇ ਨੇ।
ਚਾਰ ਸਟਾਰ ਵਾਲੇ ਸਾਰੇ ਹੀ, ਚਾਰ ਸਟਾਰ, ਥ੍ਰੀ ਸਟਾਰ ਤੋਂ ਉੱਪਰ ਵਾਲੇ। ਹਾਂਜੀ,
ਡੇਰੇ ਜਮਾ ਕੇ। ਇਹ ਸਾਰੀਆਂ ਜਿੰਨੀਆਂ ਹਾਈ ਰਾਈਜ਼ ਬਿਲਡਿੰਗਾਂ ਨੇ, ਉਹਨਾਂ ਦਾ ਟਾਪ ਫਲੋਰ ਜਿਹੜਾ ਉਹਨਾਂ ਦੇ ਕੋਲ ਹੈ, ਜਿਹਨਾਂ ਨੂੰ ਪੈਂਟ ਹਾਊਸ ਆਉਂਦੇ ਆ। ਉਹ ਉਹ ਜਿਹੜੇ ਉਹ- ਉਹਨਾਂ ਤੇ ਕਾਬਜ਼ ਨੇ, ਵੱਡੇ ਵੱਡੇ ਫਾਰਮ ਹਾਊਸ ਬਣਾਏ ਨੇ, ਬਿਲੀਅਨ ਆਫ ਡਾਲਰ ਨਾਲ ਲੈ ਕੇ ਆਏ ਨੇ। ਇਹਦੇ ਵਿੱਚ ਮੁਜਰਮ ਪਾਕਿਸਤਾਨ ਦੀ ਐਸਟੈਬਲਿਸ਼ਮੈਂਟ ਨਹੀਂ ਸਿਰਫ, ਇਹ ਅਸੀਂ ਕੈਨੇਡਾ ਬੈਠੇ ਹਾਂ, ਕੈਨੇਡਾ ਦੀ ਗਵਰਨਮੈਂਟ ਵੀ ਮੁਜਰਮ ਹੈ ਕਿ ਉਹ ਇਹਨਾਂ ਲੋਕਾਂ ਨੂੰ ਰਾਹ ਚੋਰਾਂ ਨੂੰ ਦਾ ਮਾਲ ਜਿਹੜਾ ਹੈ, ਚੋਰਾਂ ਦਾ ਮਾਲ ਜਿਹੜਾ ਗਲਾ- ਮਾਲੇ ਗਨੀਮਤ ਹੁੰਦਾ ਹੈ, ਲੁੱਟੇ ਹੋਏ ਮਾਲ ਨੂੰ ਉਹ ਉਹ ਮਾਲੇ ਗਨੀਮਤ ਆਉਂਦੇ ਆ।
ਦੂਸਰੀ ਥਾਂ ਜਾ ਕੇ ਇਨਵੈਸਟ ਕਰਦਾ। ਹਾਂਜੀ
ਉਹ ਜਿਹੜਾ ਮਾਲੇ ਗਨੀਮਤ ਹੈ ਚੋਰਾਂ ਦਾ ਲੁੱਟਿਆ, ਉਹ ਚੋਰਾਂ ਲੁੱਟ ਕੇ ਉੱਥੇ ਤੇ ਨਹੀਂ ਰੱਖਿਆ ਪਾਕਿਸਤਾਨ 'ਚ, ਉਹ ਤੇ ਇੱਥੇ ਲੈ ਆਏ, ਇੱਥੇ ਕੈਨੇਡਾ 'ਚ। ਔਰ ਕੈਨੇਡਾ ਵੀ ਇਸ ਜੁਰਮ 'ਚ ਓਨਾ ਹੀ ਭਾਈਵਾਲ ਹੈ। ਸਵਿਟਜ਼ਰਲੈਂਡ ਜਿੰਨਾ ਭਾਈਵਾਲ ਹੈ, ਸਵਿਸ ਬੈਂਕ ਜਿੰਨਾ ਭਾਈਵਾਲ ਨੇ, ਓਨਾ ਹੀ ਕੈਨੇਡਾ ਭਾਈਵਾਲ ਹੈ। ਉਸ ਤੋਂ ਅੱਗੇ ਜਿਹੜੀ ਦੂਜੀ ਤੁਸੀਂ ਗੱਲ ਕੀਤੀ, ਇਹਨਾਂ ਦੇ ਕੁਝ ਬਾਈਦ ਨਹੀਂ, ਇਹ ਕੁਝ ਵੀ ਕਰ ਸਕਦੇ ਨੇ। ਇਹ ਇਮਰਾਨ ਨੂੰ ਵਾਕਈ ਫਾਂਸੀ ਦੇ ਸਕਦੇ ਨੇ। ਇਹਨਾਂ ਭੁੱਟੋ ਨਹੀਂ ਦਿੱਤੀ, ਜ਼ੁਲਫਕਾਰ ਅਲੀ ਭੁੱਟੋ ਨੂੰ, ਤੇ ਇਹ ਫਿਰ ਇਹ ਕੁਝ ਵੀ ਕਰ।
ਹਾਂਜੀ
ਜ਼ੁਲਫਕਾਰ ਅਲੀ ਭੁੱਟੋ ਉਹ ਬੰਦਾ ਹੈ ਜਿਹਨੂੰ ਨੌ ਬੰਦਿਆਂ ਉਹਦੀ ਖਾਤਰ ਸੂਈ ਆਪਣਾ ਅਹ, ਅਹ, ਆਪਣੇ ਆਪ ਨੂੰ ਅੱਗ ਲਾਈ ਉਹਦੀ ਜਾਨ ਬਚਾਉਣ ਵਾਸਤੇ। ਦੁਨੀਆ ਦੇ ਤਕਰੀਬਨ ਨੱਬੇ ਕੰਟਰੀ ਨੇ ਭੁੱਟੋ ਦੀ ਡਿਮਾਂਡ ਕੀਤੀ ਕਿ ਇਹਨੂੰ ਸਾਡੇ ਕੋਲ ਭੇਜ ਦਿਓ, ਗਾਰੰਟੀ ਦਿਆਂਗੇ, ਨਹੀਂ ਵਾਪਸ ਆਉਣ ਦਿੰਦੇ। ਇਹਨਾਂ ਫੇਰ ਵੀ ਨਾ ਛੱਡਿਆ, ਐਸਟੈਬਲਿਸ਼ਮੈਂਟ ਨੇ ਫੇਰ ਵੀ ਉਹਨੂੰ ਫਾਹੇ ਲਾ ਦਿੱਤਾ। ਲੇਕਿਨ ਉਹ ਅੱਜ ਵੀ ਲੋਕਾਂ ਦੇ ਦਿਲਾਂ ਚੋਂ ਭੁੱਟੋ ਖਤਮ ਨਹੀਂ ਕਰ ਸਕਦੇ। ਭੁੱਟੋ ਨੂੰ ਮਰਿਆ ਪੰਜਾਹ ਸਾਲ ਹੋਣ ਵਾਲੇ ਨੇ। ਇਹ ਪੰਜਾਹ ਸਾਲ ਚ ਭੁੱਟੋ ਦੀ ਪਾਰਟੀ ਉਸ ਤੋਂ ਬਾਅਦ ਤਿੰਨ ਚਾਰ ਦਫਾ ਇਕਤਦਾਰ ਚ ਆਈ ਹੈ। ਸਿੰਧ ਚ ਪਿੱਛੇ ਪਿਛਲੇ ਉਹ ਸੋਲਾਂ ਸਾਲ ਤੋਂ ਇਕਤਦਾਰ ਚ। ਲੇਕਿਨ ਇਮਰਾਨ ਖਾਨ ਦਾ ਜਿਹੜਾ ਮ- ਮ- ਮਕਸਦ ਹੈ, ਇਮਰਾਨ ਖਾਨ ਨੂੰ ਮੈਂ ਨਹੀਂ ਸਮਝਦਾ ਕਿ ਸਾਡੀ ਐਸਟੈਬਲਿਸ਼ਮੈਂਟ, ਸਾਡੀ ਮਿਲਟਰੀ ਇੰਨੀ ਬੇਵਕੂਫਾਨਾ ਹਰਕਤਾਂ ਕਰੇਗੀ ਕਿ ਉਹ ਫਿਰ ਜਾਏਗੀ ਕਿੱਥੇ? ਠੀਕ ਹੈ, ਇਮਰਾਨ ਖਾਨ ਨੂੰ ਅਗਰ ਨੱਬੇ ਪਰਸੈਂਟ ਕਿਉਂ ਨੌਂ ਪਰਸੈਂਟ ਹੀ ਲੋਕ ਸੜਕਾਂ ਤੇ ਆ ਗਏ, ਇਹ ਕੀ ਕਰਨਗੇ, ਕਿੱਥੇ ਜਾਣਗੇ? ਫਿਰ ਭੱਜ ਗਏ ਇੱਥੇ ਕੈਨੇਡਾ ਹੀ ਤੁਹਾਡੇ ਕਿਸੇ ਪ੍ਰੋਗਰਾਮ 'ਚ ਬੈਠੇ ਹੋਣਗੇ। ਲੇਕਿਨ ਇਹ ਅੱਜ ਮੈਂ ਤੁਹਾਨੂੰ ਦੱਸਾਂ, ਇਮਰਾਨ ਖਾਨ ਦੀਆਂ ਭੈਣਾਂ ਦੇ ਨਾਲ ਦੂਜੀਆਂ ਵੀ ਗੱਲ, ਮੇਰੇ ਵੀ ਰਾਬਤੇ ਉੱਤੇ ਹੈ ਨੇ, ਕਿਉਂਕਿ ਅਸੀਂ ਸਿਆਸੀ ਲੋਕ ਹਾਂ, ਇੱਕ ਦੂਜੇ ਦਾ ਖਿਆਲ ਰੱਖਦੇ ਹਾਂ। ਮੈਂ ਇਮਰਾਨ ਖਾਨ ਸਾਹਿਬ ਨਾਲ ਇੱਕ ਸਾਲ ਕੰਮ ਵੀ ਕੀਤਾ ਹੈ, ਅਹ ਜਹਾਂਗੀਰ ਤਰੀਨ ਜਿਹੜੇ ਅਹ, ਸਨ ਔਰ ਮੈਂ, ਅਸੀਂ ਇਕੱਠੇ ਮਿਲ ਕੇ ਇੱਕ ਮਿਸ਼ਨ ਤੇ ਕੰਮ ਵੀ ਕੀਤਾ ਹੈ। ਤੇ ਮੇਰੇ ਅਹ, ਰਾਬਤੇ ਨੇ ਮੈਂ ਉਹ ਪਤਾ ਅਹ, ਹਾਲੇ ਤੱਕ ਤੇ ਉਹਨਾਂ ਕੋਈ ਐਸਾ, ਲੇਕਿਨ ਉਹ ਉਹਨਾਂ ਐਸਾ ਕਰਨ ਵਾਸਤੇ ਪਹਿਲਾਂ ਤੁਸੀਂ ਮਾਰਕੀਟ 'ਚ ਜਗ੍ਹਾ ਬਣਾਉਂਦੇ ਹੋ, ਤੁਸੀਂ ਮੌਸਮ ਦਾ ਹਾਲ ਪਤਾ ਕਰਨ ਵਾਸਤੇ ਅਹ, ਅਸਮਾਨ ਤੇ ਗੁਬਾਰੇ ਛੱਡਦੇ ਹੋ ਜਾਂ ਦੂਜੇ ਇੰਸਟਰੂਮੈਂਟ ਜਿਹੜੇ ਭੇ- ਭੇਜਦੇ ਨੇ, ਜਿਹੜੇ ਮੌ- ਮੌਸਮ ਦਾ, ਵੈਦਰ ਦਾ ਹਾਲ ਤੁਹਾਨੂੰ ਦੱਸਦੇ ਨੇ। ਇਹ ਉਹਨਾਂ ਪਤਾ ਕਰਾਇਆ ਕਿ ਵੇਖੋ ਲੋਕਾਂ 'ਚ ਕਿੰਨੀ ਰੈਜ਼ਿਸਟ ਹੈ, ਲੋਕੀ ਕੀ ਕਰਦੇ ਨੇ। ਜੇ ਤੇ ਲੋਕੀ ਇਮਰਾਨ ਖਾਨ ਦੇ ਮੁਤਲਕ ਬਿਲਕੁਲ ਸੌਂ ਗਏ ਨੇ ਤੇ ਫਿਰ ਚਲੋ ਕਰ ਦਿਓ, ਜੇ ਨਹੀਂ ਤੇ ਇਹ ਇਹ ਐਸਾ ਪੰਗਾ ਲੈ ਨਹੀਂ ਸਕਦੇ। ਇਹ ਜੇ ਤਾਂ ਕੋਈ ਦੋ ਚਾਰ ਪੰਜ ਪਰਸੈਂਟ ਦਾ ਫਰਕ ਹੁੰਦਾ ਨਾ।
ਮੈਂ ਟੈਸਟ ਕਰ ਰਹੇ ਪਬਲਿਕ ਦਾ ਓਪੀਨੀਅਨ ਕਿ ਜੇ ਇਮਰਾਨ ਖਾਨ ਨੂੰ ਉੱਥੋਂ ਪੋਲਿਟਿਕਸ ਤੋਂ ਪੂਰਾ ਡਿਲੀਟ ਕੀਤਾ ਜਾਂਦਾ ਕਿਸ ਤਰੀਕੇ ਨਾਲ, ਤੇ ਲੋਕਾਂ ਦਾ ਰਿਐਕਸ਼ਨ ਕਿਹੋ ਜਿਹਾ, ਉਹਨੂੰ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਤੁਹਾਡੇ ਕਹਿਣ ਦਾ ਮਤਲਬ ਹੈ।
ਹਾਂਜੀ ਜੀ ਜੀ ਔਰ ਨਾ ਹੀ ਪਾਕਿਸਤਾਨ ਤੋਂ ਕੋਈ ਤੇਲ ਨਿਕਲਿਆ ਜ਼ਮੀਨ ਚੋਂ, ਨਾ ਕੋਈ ਸੋਨਾ ਬਰਾਮਦ ਹੋਇਆ, ਨਾ ਕੋਈ ਪਲਾਟੀਨੀਅਮ ਬਰਾਮਦ ਹੋਇਆ ਕਿ ਜਿਹੜਾ ਪ- ਉਹ ਆਖਣ ਕਿ ਸਾਨੂੰ ਹੁਣ ਦੁਨੀਆ ਦੀ ਜ਼ਰੂਰਤ ਨਹੀਂ। ਪਾਕਿਸਤਾਨ ਅੱਜ ਵੀ ਕਰਜ਼ਿਆਂ ਤੇ ਚੱਲਣ ਵਾਲਾ ਇੱਕ ਮੁਲਕ ਹੈ ਔਰ ਉਸ ਸੂਰਤ 'ਚ ਪਾਕਿਸਤਾਨ ਕਿੰਜ ਅਫੋਰਡ, ਉਹ ਇੱਕ ਡੇਢ ਬਿਲੀਅਨ ਡਾਲਰ ਯਾਨੀ ਇੱਕ ਪੁਆਇੰਟ ਪੰਜ ਬਿਲੀਅਨ ਡਾਲਰ ਲੈਣ ਵਾਸਤੇ I M F ਦੇ ਤਲਵੇ ਵੀ ਚੱਟ ਚੱਟਦੇ ਨੇ ਤੇ ਉਹ ਇਮਰਾਨ ਖਾਨ ਨੂੰ ਫਾਂਸੀ ਦੇ ਕੇ ਤੇ ਪੂਰੀ ਦੁਨੀਆ 'ਚ ਮੂਵ ਕਿੰਜ ਕਰਨਗੇ?
ਹੂੰ ਠੀਕ ਡਾਕਟਰ ਸਾਹਿਬ, ਵਰਲਡ ਓਪੀਨੀਅਨ ਕੀ ਬਣ ਰਿਹਾ ਇਮਰਾਨ ਦੀ ਜਿਹੜੀ ਜੇਲ੍ਹ ਤੇ ਇਮਰਾਨ ਨੂੰ ਜਿਸ ਤਰ੍ਹਾਂ ਆਇਆ, ਉਹਨਾਂ ਨੇ ਪਾਕਿਸਤਾਨ ਦੇ ਹਾਲਾਤ ਦੱਸੇ ਆ ਕਿ ਨੱਬੇ ਪਰਸੈਂਟ ਲੋਕ ਤੇ ਨੜਿੰਨਵੇਂ ਪਰਸੈਂਟ ਯੂਥ ਜਿਹੜਾ ਆ ਉਹਦੀ ਸਪੋਰਟ ਤੇ ਆ। ਤੇ ਮੈਂ ਤਾਂ ਕਈ ਵਾਰ ਹੈਰਾਨ ਵੀ ਹੁੰਦਾ, ਮੈਂ ਪੁੱਛੂੰਗਾ ਅਗਲਾ ਸਵਾਲ ਵੀ ਜੇ ਇੰਨੇ ਲੋਕ ਉਹਦੀ ਸਪੋਰਟ ਤੇ ਆ ਤੇ ਫੌਜ ਦੇ ਪਰਿਵਾਰਾਂ ਦੇ ਪਰਿਵਾਰ ਉਹਦੇ ਵੋਟਰ ਆ, ਤੇ ਫਿਰ ਉੱਥੇ ਵੋਟ ਕਿਉਂ ਨਹੀਂ ਹੁੰਦਾ? ਥੋੜੀ ਜਿਹੀ ਖਰਾਬ ਉਹ ਅਗਲਾ।
ਨਹੀਂ, ਦੇਖੋ, ਤੇ ਜਿਹੜੀ ਗੱਲ ਇਹਨਾਂ ਨੇ ਕਹੀ ਉਹਦੇ ਨਾਲ ਮੈਂ ਵੀ ਸਹਿਮਤ ਹਾਂ, ਕਿਉਂਕਿ ਮੈਂ ਟਾਈਮ ਟੂ ਟਾਈਮ ਮੇਰੀ ਅਸਲ 'ਚ ਮੈਂ ਕੋਈ ਕ੍ਰਿਕਟ ਦੀ ਉਹ ਤਾਂ ਹੈ ਨਹੀਂ ਫੈਨ ਹਾਂ, ਪਰ ਉਹਨਾਂ ਦੀ ਇੰਟਰਵਿਊਜ਼ ਦੇਖਦੀ ਰਹੀ ਮੈਂ ਜਦੋਂ ਐਜ਼ ਏ ਪਲੇਅਰ ਉਹ ਇੰਡੀਆ ਆਉਂਦੇ ਰਹੇ।
ਤੁਸੀਂ ਪਾਕਿਸਤਾਨ ਵੀ ਜਾਂਦੇ ਰਹਿੰਦੇ ਹੋ ਮਤਲਬ
ਹਾਂ ਹਾਂ, ਉਹ ਉਹ ਤੇ ਮੈਂ ਬੜਾ ਲੇਟ ਗਈ ਹਾਂ ਤੇ ਉਹ ਉਦੋਂ ਥੋੜੀ ਦਿਲਚਸਪੀ ਬਣੀ। ਫਿਰ ਜਦੋਂ ਬਣੇ ਆਪਣੇ ਮਤਲਬ ਕਹਿ ਲਓ ਤੁਸੀਂ ਪ੍ਰਾਈਮ ਮਿਨਿਸਟਰ ਪਾਕਿਸਤਾਨ ਦੇ, ਤੇ ਉਹਨਾਂ ਨੇ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, ਉਹ ਬੜੀ ਪੋਜ਼ਿਟਿਵ ਗੱਲਾਂ ਜਿਹੜੀਆਂ ਮੈਨੂੰ ਲੱਗੀਆਂ, ਜਿਵੇਂ ਉਹਨਾਂ ਨੇ ਉੱਥੇ ਪਹਿਲੀ ਵਾਰੀ ਮੈਂ ਉਹਨਾਂ ਦੇ ਮੂੰਹੋਂ ਸੁਣਿਆ ਕਿ ਸਿੱਖਾਂ ਦਾ ਜਿਹੜਾ ਮੱਕਾ ਉਹ ਵੀ ਪਾਕਿਸਤਾਨ 'ਚ ਹੈ, ਜਿਹੜਾ ਮਦੀਨਾ ਉਹ ਵੀ ਪਾਕਿਸਤਾਨ 'ਚ ਹੈ, ਯਾਨੀ ਜਿੱਥੇ ਗੁਰੂ ਸਾਹਿਬ ਪੈਦਾ ਹੋਏ ਉਹ ਵੀ, ਤੇ ਜਿੱਥੇ ਉਹਨਾਂ ਨੇ ਆਪਣੀ ਆਖਰੀ ਜੋਤੀ ਜੋਤ ਸਮਾਈ ਉਹ ਵੀ ਪਾਕਿਸਤਾਨ ਦੇ ਵਿੱਚ ਹੈ। ਉਹ ਸਾਰੀਆਂ ਗੱਲਾਂ ਮੈਨੂੰ ਬੜੀਆਂ ਪੋਜ਼ਿਟਿਵ ਲੱਗੀਆਂ। ਦੂਸਰੀ ਗੱਲ ਜਿਹੜੀ ਕਹੀ ਉਹਨਾਂ ਨੇ ਨੱਬੇ ਪਰਸੈਂਟ ਲੋਕ, ਉਹ ਵੀ ਮੈਂ ਦੇਖਿਆ ਕਿ ਗਾਹੇ ਬਗਾਹੇ ਜਦੋਂ ਤੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਉਦੋਂ ਤੋਂ ਪਾਕਿਸਤਾਨ ਦੇ ਲੋਕ ਨੇ ਜਿਹੜੇ ਮੁਜ਼ਾਹਰਾ ਕਰਦੇ ਰਹੇ ਨੇ। ਕਿਸੇ ਵੀ ਲੀਡਰ ਦੇ ਹੱਕ ਦੇ ਵਿੱਚ ਇੰਨੇ ਲੋਕਾਂ ਦਾ ਬਾਹਰ ਸੜਕਾਂ ਤੇ ਨਿਕਲ ਆਉਣਾ, ਤੇ ਉਹ ਵੀ ਇਹ ਨਹੀਂ ਵੀ ਕੋਈ ਇਕੱਲਾ ਆਮ ਆਵਾਮ ਨਹੀਂ, ਜਿੰਨੇ ਉੱਥੇ ਦੇ ਆਰਟਿਸਟ ਨੇ, ਉੱਥੇ ਦੇ ਇੰਟੈਲੈਕਚੁਅਲ ਨੇ ਜਾਂ ਕੋਈ ਵੀ ਭਲਾ ਸੋਚਣ ਵਾਲੇ ਨੇ, ਉਹ ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਮੁਜ਼ਾਹਰੇ ਕਰਦੇ ਰਹੇ ਨੇ।
ਜਾਂ
ਤੇ ਦੂਸਰੀ ਗੱਲ, ਜਿੰਨੀ ਕੁ ਮੈਨੂੰ ਮੈਂ ਜ਼ਿਆਦਾ ਪੋਲੀਟੀਸ਼ੀਅਨ ਪੋਲੀਟਿਕਸ ਦੇ ਵਿੱਚ ਮੇਰਾ ਬਹੁਤਾ ਫੀਲਡ ਨਹੀਂ, ਪਰ ਕਿਉਂਕਿ ਇੱਕ ਵਿਦਿਆਰਥੀ ਹੋਣ ਦੇ ਨਾਤੇ ਨਿਗਾਹ ਰੱਖੀ ਦੀ ਆ ਥੋੜੀ ਜਿਹੀ, ਕਿ ਜਦੋਂ ਇਹ ਆਪਣੇ ਅਮਰੀਕਾ ਨੂੰ ਛੱਡ ਕੇ ਰਸ਼ੀਆ ਦੇ ਵਿੱਚ ਗਏ ਇਮਰਾਨ ਖਾਨ ਹੋਣੀ ਜਾਂ ਉੱਥੇ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ, ਮੇਰਾ ਖਿਆਲ ਆ ਉਹਨਾਂ ਨੂੰ ਕਾਬੂ ਕਰਨ ਦੀ ਜਾਂ ਅੰਦਰ ਸੁੱਟਣ ਦੀ ਪਲੈਨਿੰਗ ਜਿਹੜੀ ਉਸੇ ਤੋਂ ਸ਼ੁਰੂ ਹੋਈ, ਕਿਉਂਕਿ ਅਮਰੀਕਾ ਤੋਂ ਡਾਲਰ ਆਉਣੇ ਬੰਦ ਹੁੰਦੇ ਸੀ, ਜਿਹਨਾਂ ਦੀ ਤੁਸੀਂ ਗੱਲ ਕੀਤੀ ਹੈ, ਹਨਾ। ਤੇ ਰਿਵੋਲਟ ਵੀ ਸ਼ਾਇਦ ਇਹ ਡੈਮੋਕ੍ਰੇਸੀ ਦੇ ਵਿੱਚ ਰਿਵੋਲਟ ਇਹੀ ਹੁੰਦੀ ਹੈ ਕਿ ਤੁਸੀਂ ਕਿਸੇ ਦੇ ਹੱਕ ਦੇ ਵਿੱਚ ਸੜਕਾਂ ਦੇ ਉੱਤੇ ਨਿਕਲਦੇ ਹੋ, ਹੈ ਨਾ? ਇਹ ਜਿਹੜਾ ਹੁਣ ਦਾ ਮਾਡਰਨ ਯੁੱਗ ਹੈ, ਹੁਣ ਰਿਵੋਲਟ ਜਿਹੜੀ ਉਹ ਹਥਿਆਰਾਂ ਨਾਲ ਨਹੀਂ ਹੁੰਦੀ, ਉਹ ਸੜਕਾਂ ਤੇ ਆ ਕੇ ਹੁੰਦੀ ਹੈ, ਹੈ ਨਾ? ਆਪਾਂ ਹੁਣ Punjab ਯੂਨੀਵਰਸਿਟੀ ਦਾ ਹੁਣ ਦੇਖ ਕੇ ਹਟੇ ਹਾਂ, ਕਿਸਾਨ ਮੋਰਚੇ ਦਾ ਦੇਖਿਆ। ਇਸੇ ਤਰ੍ਹਾਂ Pakistan ਦੇ ਲੋਕ ਵੀ ਜਿਉਂ ਦਾ ਵੀ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ, ਉਦੋਂ ਦੇ ਉਹ ਪ੍ਰੋਟੈਸਟ ਕਰਦੇ ਲੋਕੀ ਸੜਕਾਂ ਤੇ ਆ ਰਹੇ ਨੇ। ਇਹ ਇੱਕ ਵਾਰੀ ਨਹੀਂ ਆ, ਹੁਣ ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ, ਤਿੰਨ ਚਾਰ ਦਿਨ ਤੋਂ ਚੱਲ ਰਿਹਾ ਉੱਥੇ। ਇਹ ਸਿਰਫ ਇਹ ਪਹਿਲੀ ਵਾਰੀ ਨਹੀਂ, ਇਹ ਇਹ ਤੀਜੀ ਚੌਥੀ ਵਾਰੀ ਹੋਇਆ।
ਚੌਥੀ ਵਾਰੀ ਹਾਂਜੀ।
ਹੋਇਆ ਉਹ ਇਹ ਹੁੰਦਾ ਰਿਹਾ ਉਹਨਾਂ ਦੇ ਹੱਕ ਦੇ ਵਿੱਚ। ਇਸ ਗੱਲ ਮੰਨਣ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀ ਕਿ ਉਹ ਲੋਕੀ ਉਹਨਾਂ ਦੇ ਹੱਕ 'ਚ ਨੇ, ਹਾਲੇ ਵੀ ਹੱਕ 'ਚ ਨੇ, ਪਹਿਲਾਂ ਵੀ ਹੱਕ 'ਚ ਸੀਗੇ। ਤੇ ਦੂਜਾ ਇਹ ਸਾਰਾ ਜਿਹੜਾ ਵਾਪਰ ਰਿਹਾ ਹੈ ਉਹ ਮਿਲਟਰੀ ਕਰਕੇ ਵਾਪਰ ਰਿਹਾ ਹੈ। ਮੈਨੂੰ ਇਹ ਲੱਗਦਾ ਕਿ ਖਾਸ ਕਰਕੇ ਜਿਹੜੇ ਹੁਣ ਬਣਾਏ ਨੇ ਤੁਸੀਂ ਆਨ ਆਨ ਬਣ ਗਏ ਹੋਏ ਨੇ, ਉਹ ਉਹਨਾਂ ਦਾ ਜ਼ਿਆਦਾ ਰੋਲ ਇਹਦੇ ਵਿੱਚ ਲੱਗਦਾ ਮੈਨੂੰ।
ਡਾਕਟਰ ਸਾਹਿਬ, ਤੁਸੀਂ ਦੋ ਗੱਲਾਂ ਕਰ ਗਏ, ਕਿਤੇ ਕਹਿ ਕੇ ਗਏ ਹੋਣੇ ਕਿ ਜਿਹੜੀ ਆਹ ਮੌਜੂਦਾ ਦੌਰ ਆ ਉਹਦੇ ਵਿੱਚ ਅਹ, ਜਿਹੜੀ ਡੈਮੋਕ੍ਰੇਸੀ ਹੁੰਦੀ ਉਹ 'ਚ ਇੱਕੋ ਹੀ ਤਰੀਕਾ ਹੁੰਦਾ ਕਿ ਲੋਕ ਬਾਹਰ ਨਿਕਲ ਕੇ ਪ੍ਰੋਟੈਸਟ ਕਰਨ, ਜਿੱਦਾਂ ਤੁਸੀਂ ਹਵਾਲਾ ਦਿੱਤਾ Punjab ਯੂਨੀਵਰਸਿਟੀ ਦਾ।
ਹਾਂਜੀ,
ਪਰ ਦੂਜੇ ਪਾਸੇ ਅਗਲੇ ਪਾਸੇ ਵੀ ਕੋਈ ਡੈਮੋਕ੍ਰੈਟਿਕ ਫੋਰਸਸ ਹੋਣਗੀਆਂ ਹੀ ਤੇ ਉਹ ਤੁਹਾਡੀ ਗੱਲ ਸੁਣਨਗੀਆਂ ਨਾ। ਜੇ ਉੱਥੇ ਇਨਡਾਇਰੈਕਟ ਡਿਕਟੇਟਰਾਂ ਟਾਈਪ ਦਾ ਸਰਕਾਰ ਚੱਲ ਰਹੀ ਹੋਵੇ, ਜਿਹੜੀ ਜਿਹੜੀ ਹੁਣ ਜਿੱਦਾਂ ਇਹ ਸਰਕਾਰ ਹੈ, ਇਹਦੇ ਨੱਬੇ ਪਰਸੈਂਟ ਨੜਿੰਨਵੇਂ ਪਰਸੈਂਟ ਲੋਕ ਉਹਦੇ ਨਾਲ ਨੇ, ਤੇ ਇਹਦਾ ਮਤਲਬ ਇਹ ਸਰਕਾਰ ਹੀ ਆਪਣੇ ਆਪ ਚ ਇਲੀਗਲ ਹੋ ਜਾਂਦੀ ਹੈ, ਇੱਕ ਗੱਲ। ਦੂਜੀ ਗੱਲ, ਇਹ ਇਲੈਕਟਿਡ ਗਵਰਨਮੈਂਟ ਨਹੀਂ ਹੈ, ਸਿਲੈਕਟਡ ਹੈ, ਜਿੱਦਾਂ ਇਹ ਸ਼ਬਦ ਪਾਕਿਸਤਾਨੀ ਬਹੁਤ ਵਰਤਦੇ ਆ ਵੀ ਇਲੈਕਟਡ ਹੈ ਕਿ ਸਿਲੈਕਟਡ ਹੈ, ਹਨਾ? ਤੇ ਇਹ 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 ਜਿਹੜੀ ਡੈਮੋਕ੍ਰੈਟਿਕ ਜਦੋਂ ਮਿਸਾਲ ਦਿੰਦੇ ਆ ਅਹ, ਕਿਸੇ ਵੀ ਹੋਰ ਮੁਲਕ ਦੀ, ਭਾਵੇਂ ਅਹ, ਅਮਰੀਕਾ ਦੀ ਕਰ ਲਈਏ, ਭਾਰਤ ਦੀ ਕਰ ਲਈਏ, ਅਹ, ਇੰਗਲੈਂਡ ਦੀ ਕਰ ਲਈਏ, ਕਿਤੇ ਕਰ ਲਈਏ, ਸਮੇਂ ਸਮੇਂ ਦੇ ਹਾਕਮ ਹੁੰਦੇ ਤੇ ਹਮੇਸ਼ਾ ਜਾਬਰ ਹੀ ਨੇ।
ਬਿਲਕੁਲ।
ਪਰ ਉਹ ਜਿੱਥੇ ਕਿਤੇ ਮਾੜੀ ਮੋਟੀ ਵੀ ਡੈਮੋਕ੍ਰੇਸੀ ਬਚੀ ਆ ਜਾਂ ਹੈਗੀ ਆ, ਉੱਥੇ ਤੇ ਇਹ ਗੱਲ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਲੱਗ- ਡਰ ਲੱਗਣ ਲੱਗ ਜਾਂਦਾ ਆ। ਪਰ ਜੇ ਉੱਥੇ ਅਗਲੇ ਪਾਸੇ ਬੈਠੇ ਹੀ ਇੰਨੇ ਤਾਕਤਵਰ ਲੋਕ ਹੋਣ ਤੇ ਫਿਰ ਉਹ ਤੁਸੀਂ ਕਹੋ ਕਿ ਚੁੱਪ ਚਪੀਤੇ ਇਹਦੇ ਨਾਲ ਫਰਕ ਪੈ ਜਾਏਗਾ।
ਨਹੀਂ, ਦੇਖੋ, ਜੇ ਤੁਸੀਂ ਹਥਿਆਰਬੰਦ ਇਨਕਲਾਬ ਦੀ ਗੱਲ ਕਰਦੇ ਹੋ, ਉਹਦਾ ਜ਼ਮਾਨਾ ਹੁਣ ਨਹੀਂ ਹੈ, ਕਿਉਂਕਿ ਸਟੇਟ ਸਟੇਟ ਦੀ ਪਾਵਰ ਇੰਨੀ ਨਹੀਂ ਕਿ ਹਥਿਆਰਾਂ ਨਾਲ ਨਹੀਂ ਲੜਿਆ ਜਾ ਸਕਦਾ।
ਨਹੀਂ ਨਹੀਂ, ਹਥਿਆਰਬੰਦ ਇਨਕਲਾਬ ਦੀ ਮੈਂ ਗੱਲ ਉਹਦੀ ਇੰਸਟੈਂਸੀ ਤਾਂ ਹੋਣੀ ਚਾਹੀਦੀ ਹੈ ਨਾ ਐਜੀਟੇਸ਼ਨ ਦੀ।
ਦੇਖੋ, ਹਾਂ, ਨਹੀਂ, ਐਜੀਟੇਸ਼ਨ ਉਹ ਤਾਂ ਹੈ ਹੀ ਹੈ। ਤੁਸੀਂ ਦੇਖੋ ਹੁਣ ਠੰਡ ਦੇ ਵਿੱਚ, ਇੰਨੀ ਠੰਡ ਦੇ ਵਿੱਚ ਵੀ ਲੋਕ ਘਰਾਂ 'ਚ ਨਹੀਂ ਗਏ, ਉੱਥੇ ਬੈਠੇ ਹੋਏ ਨੇ।
ਇਸ ਟਾਈਮ ਇਸਲਾਮਾਬਾਦ ਦਾ ਮੌਸਮ ਜਿਹੜਾ ਨਾ, ਵੈਦਰ ਜਿਹੜਾ ਠੰਡਾ ਹੁੰਦਾ ਹੈ।
ਹਾਂ, ਉਹ ਬਹੁਤ ਠੰਡਾ ਹੈ।
ਔਰ ਉੱਥੇ ਤੁਸੀਂ ਜਾ ਕੇ ਧਰਨਾ ਮਾਰ ਕੇ ਬਹਿਣਾ, ਸਰ, ਇਨਸਾਨ ਟਿਟਾਨਿਕ ਨਹੀਂ ਹੁੰਦਾ, ਟਿਟਾਨਿਕ ਵੀ ਟੁੱਟ ਗਿਆ ਸੀ।
ਹੂੰ ਹੂੰ ਹੂੰ।
ਠੀਕ ਹੈ, ਜਿਹੜਾ ਇਨਸਾਨ ਇੱਕ ਗੋਸ਼ਤ ਪੋਸ਼ਤ ਦਾ ਹੁੰਦਾ ਹੈ, ਲੇਕਿਨ ਅਹ, ਮੈਂ ਡਾਕਟਰ ਸਾਹਿਬ ਦੀ ਗੱਲ ਨੂੰ ਸੈਕਿੰਡ ਕਰਨਾ ਕਿ ਉਹ ਜਿਹੜਾ ਹੈ ਇਹ ਇਹ ਸ੍ਰੀਲੰਕਾ ਨਹੀਂ ਹੈ Pakistan. Pakistan ਕਿ ਉੱਥੇ ਜਾਂ ਨੇਪਾਲ ਚ, ਮਤਲਬ ਇੱਕ ਹੀ ਸ਼ਹਿਰ ਚ ਮੂਵਮੈਂਟ ਉੱਠਦੀ ਹੈ। ਉੱਥੇ ਇਹ Pakistan ਇੱਕ, ਜਿਵੇਂ ਇੰਡੀਆ ਇੱਕ ਹਿਊਜ ਕੰਟਰੀ ਹੈ ਇੱਕ ਪੁਆਇੰਟ ਚਾਰ ਬਿਲੀਅਨ ਦਾ, ਐਸਾ ਨਾ Pakistan ਵੀ ਅਠਾਈ ਉਨੱਤੀ ਕਰੋੜ ਦਾ, ਯਾਨੀ ਆਲਮੋਸਟ ਤਿੰਨ ਸੌ ਮਿਲੀਅਨ ਜਿਹੜੀ ਹੈ ਉੱਥੇ ਅਹ, ਲੋਕੀ ਨੇ ਤੇ ਫਿਰ ਸਾਰੇ ਠੀਕ ਠਾਕ ਸੂਬੇ ਵੀ ਨੇ ਉਹਦੇ, ਪ੍ਰੋਵਿੰਸਿਸ ਸਾਰੇ। ਉੱਥੇ ਜਿਹੜਾ ਜਿਹੜੀਆਂ ਗਵਰਨਮੈਂਟਾਂ ਜਿਨ੍ਹਾਂ ਨੂੰ ਦਿੱਤੀਆਂ ਨੇ ਹੁਣ ਮੌਜੂਦਾ ਰਜੀਮ ਨੇ, ਉਹ ਵੀ ਸਟਰਾਂਗ ਪਾਰਟੀਆਂ, ਮਤਲਬ ਜਿਹੜੇ ਕਮ ਸੇ ਕਮ ਉਹ ਮਾਫੀਆ ਵੀ ਹੈਗੇ ਨੇ ਨਾ, ਤੇ ਸਟਰਾਂਗ ਨੇ। ਹੁਣ ਉਹਨਾਂ ਦੇ ਰੂਟਸ ਜਿਹੜੇ ਨੇ ਉੱਥੇ ਮੌਜੂਦ ਨੇ, ਉਹਨਾਂ ਦੇ ਮੁਫਾਦਾਤ ਉੱਥੇ ਬਿਲੋਂਗ ਕਰਦੇ ਨੇ। ਐਸਾ ਤੇ ਇਮਰਾਨ
ਇਹ ਇਹ ਉਹ ਲੋਕ ਉਹ ਨਹੀਂ ਨੇ ਜਿਨ੍ਹਾਂ ਨੂੰ ਤੁਸੀਂ ਨਿਸ਼ਾਨਦੇਹੀ ਕਰ ਰਹੇ ਹੋ, ਜਿਨ੍ਹਾਂ ਨੂੰ ਇਹਨਾਂ ਸਰਕਾਰਾਂ ਨੇ ਮੁੜ ਕੇ ਪੈਂਟ ਹਾਊਸਾਂ ਨੂੰ ਢਾਇਆ ਹੋਇਆ, ਉਹ ਸਾਰੇ ਉਹਨਾਂ ਦੀ ਤੇ ਉਹਨਾਂ ਦੇ ਨਾਲ ਦੇ ਹੈਗੇ ਨੇ ਉਹ।
ਹਾਂਜੀ, ਉਹ ਸਾਰੇ ਇੱਥੇ ਹੁੰਦੇ ਨੇ, ਵਿੱਚੋਂ ਵਿੱਚ ਨਾਲ ਆਈ ਜਾਂਦੇ ਨੇ, ਮਾਲ ਉੱਥੋਂ ਬੈਗ ਰੱਖਦੇ ਨੇ ਆਪਣੇ ਤੇ ਉੱਥੇ ਇੱਥੇ ਆ ਕੇ ਜਨਾਬ ਗਵਰਨਮੈਂਟ ਪੂਰਾ ਇਹਨਾਂ ਨੂੰ ਅਕੋਮੋਡੇਟ ਕਰਦੀ ਹੈ ਵੀ ਸਾਡੀ ਅਸੀਂ ਜਿਵੇਂ ਹੁਣ ਮੁਲਕ ਦੇ ਸਿਟੀਜ਼ਨ ਕੈਨੇਡਾ ਦੀ, ਮੈਂ ਤੇ ਤੁਹਾਡੇ ਐਸੇ ਪ੍ਰੋਗਰਾਮ 'ਚ ਬਿਲਕੁਲ ਆਖਾਂਗਾ।
ਅੱਛਾ, ਮੈਂ ਤੁਹਾਡੇ ਕੋਲ ਇੱਕ ਗੱਲ ਜਾਣਨਾ ਚਾਹੁੰਦਾ, ਜਿਹੜਾ ਜਿੰਨਾ ਕੁ ਸਮਾਂ ਮਿਲਿਆ ਇਮਰਾਨ ਖਾਨ ਹੋਰਾਂ ਨੂੰ, ਤੁਹਾਨੂੰ ਕੀ ਲੱਗਦਾ ਕਿ ਉਹ ਦੌਰ ਜਿਹੜਾ ਸੀਗਾ ਉਹ Pakistan ਦਾ ਬਿਹਤਰੀਨ ਦੌਰ ਸੀਗਾ, ਜਾਂ ਉਸ ਤੋਂ ਪਹਿਲਾਂ ਜਿਹੜਾ ਬੇਨਜ਼ੀਰ ਵਾਲਾ ਦੌਰ ਸੀ ਕੁਝ ਤਰੀਕੇ ਨਾਲ ਉਹ ਤੋਂ ਬਿਹਤਰ ਸੀਗਾ? ਤੁਸੀਂ ਉਦੋਂ ਬਹੁਤ ਸਾਰੇ ਇਨਵੋਲਵ ਸੀਗੇ ਜਦੋਂ ਮੈਡਮ ਬੇਨਜ਼ੀਰ ਹੁੰਦੇ ਸੀਗੇ ਤੇ ਤੁਸੀਂ ਉਹ ਪਾਰਟੀ ਨਾਲ ਵੀ ਵਾਬਸਤਾ ਰਹੇ, ਉਹਦੇ ਲਈ ਕੰਮ ਵੀ ਕੀਤਾ। ਤੁਹਾਨੂੰ ਕਿੱਦਾਂ ਲੱਗਦਾ ਇਮਾਨਦਾਰੀ ਦੀ ਸੋਚਣਾ ਵੀ ਕੀ ਉਦੋਂ ਡੈਮੋਕ੍ਰੇਸੀ ਜ਼ਿਆਦਾ ਪ੍ਰਫੁੱਲਤ ਹੋਈ ਸੀ ਜਾਂ ਇਮਰਾਨ ਖਾਨ ਦੇ ਵੇਲੇ ਵੀ ਹੋਈ ਸੀ, ਜਾਂ ਇਮਰਾਨ ਨੇ ਵੀ ਫਿਰ ਉਹੀ ਇਸਲਾਮ ਦਾ ਸਹਾਰਾ, ਮਦੀਨਾ ਸ਼ਬਦ ਬਾਰ-ਬਾਰ ਵਰਤਿਆ? ਡਾਕਟਰ ਸਾਹਿਬ ਵੀ ਖੁਸ਼ ਹੋ ਰਹੇ ਸੀ ਕਿ ਕਰਤਾਰਪੁਰ ਮਦੀਨਾ ਸਾਡਾ ਤੇ ਉਹ ਮੱਕਾ ਉਹਨੇ ਕਹਿ ਦਿੱਤਾ, ਮਤਲਬ ਇਹ ਵੀ ਸਿੱਖ ਢੰਗ ਨਾਲ ਸੋਚਦੇ ਆ। ਆਮ ਬੰਦੇ ਦੀ ਸੋਚ ਮੁਤਾਬਕ ਜਿਹੜਾ ਟਰੂ ਡੈਮੋਕ੍ਰੇਸੀ ਜਿਹਨੂੰ ਕਹਿੰਦੇ ਆ, ਉਹ ਬਿਹਤਰ ਬੇਨਜ਼ੀਰ ਦੇ ਵੇਲੇ ਸੀ ਕਿ ਇਮਰਾਨ ਦੇ ਵੇਲੇ ਸੀ, ਜਾਂ ਉਹ ਦੌਰ ਕਿਹੋ ਜਿਹਾ ਸੀ?
ਅੱਛਾ, ਤੁਹਾਡੀ ਗੱਲ ਬੜੀ ਚੁੱਭਵੀਂ ਜਿਹੀ ਗੱਲ ਹੈ ਔਰ ਇਹਦਾ ਜਵਾਬ ਮੈਂ ਹੀ ਦੇ ਦੇ ਸਕਦਾ, ਡਾਕਟਰ ਸਾਹਿਬ ਕਿਉਂਕਿ ਇੱਕ ਪੜ੍ਹੇ ਲਿਖੇ ਔਰ ਖਾਤੂਨ ਨੇ।
ਨਹੀਂ, ਚੋਪ ਨਹੀਂ ਮੈਂ ਕੀਤੀ ਮੈਂ
ਨਹੀਂ, ਵੇਖੋ, ਉਹਨੇ ਨਾ ਸਿਰਫ ਮਦੀਨਾ ਦਾ ਸ਼ਬਦ ਜਾਂ ਦੂਜਾ ਸ਼ਬਦ ਮੱਕੇ ਦਾ ਰਿਸਪੈਕਟ ਦੇ ਤੌਰ ਤੇ ਉਹਨੇ ਵੇਖੋ ਯੂਐਨਓ ਦੇ
ਉਹ ਇੱਕ ਰਿਸਪੈਕਟ ਦੇ ਤੌਰ ਮੇਰੇ ਵੱਲੋਂ ਤਾਂ ਉਹ ਇੱਕ ਰਿਸਪੈਕਟ ਦੇ ਤੌਰ ਤੇ ਵਰਤੇ।
ਨਹੀਂ, ਸਿੰਬਲ ਹੀ ਹੁੰਦੇ ਨਾ ਸਾਰਾ ਰਿਸਪੈਕਟ ਕਹਿ ਲਓ, ਇਹਨਾਂ ਨੂੰ ਚੰਗਾ ਲੱਗਿਆ, ਮੈਨੂੰ ਤਾਂ ਨਹੀਂ ਚੰਗਾ ਲੱਗਿਆ, ਉਹ ਸਿੰਬਲ ਹੁੰਦੇ ਆ।
ਯੂਐਨਓ ਦੇ ਵਿੱਚ, ਅੱਛਾ ਅੱਛਾ ਇੱਕ ਲਫ਼ਜ਼ ਜਿਹੜਾ ਉੱਥੇ ਯੂਐਨਓ ਦੇ ਵਿੱਚ, ਯੂਐਨਓ ਜਨਰਲ ਅਸੈਂਬਲੀ ਦੇ ਸਪੀਚ ਜਿਹੜੀ ਇਮਰਾਨ ਖਾਨ ਦੀ ਪੂਰੀ ਦੁਨੀਆ ਦੇ ਸਾਹਮਣੇ ਵਿੱਚ, ਕਿ ਉਹਨੇ ਉੱਥੇ ਯਾਨੀ ਇਸਲਾਮੋਫੋਬੀਆ ਦਾ ਜਿਹੜਾ ਉਹ ਪੇਸ਼ ਕੀਤਾ ਬਿੱਲ ਔਰ ਪਾਸ ਹੋਇਆ, ਔਰ ਅੱਜ ਤੀਹ ਮਾਰਚ ਨੂੰ ਪੂਰੀ ਦੁਨੀਆ 'ਚ ਹਰ ਹੁਣ ਉਸ ਤੋਂ ਬਾਅਦ ਉਹ ਮਨਾਇਆ ਜਾਂਦਾ ਹੈ ਕਿ ਇਸਲਾਮੋਫੋਬੀਆ ਦੇ ਖਿਲਾਫ ਜੀ।
ਪੋਜ਼ਿਟਿਵ ਗੱਲ ਹੈ, ਬਹੁਤ ਚੰਗੀ। ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਵੀ ਕੀ ਉਹ ਤੁਹਾਨੂੰ ਕਿੱਦਾਂ ਲੱਗਿਆ?
ਅੱਛਾ, ਉਸ ਤੋਂ ਬਾਅਦ ਲੇਕਿਨ ਜਿਹੜਾ ਇਮਰਾਨ ਖਾਨ ਦਾ ਸਾਰਿਆਂ ਨਾਲੋਂ ਵੱਡਾ ਜਿਹੜਾ ਉਹ ਜਿਹੜਾ ਮਸਲਾ ਹੈ ਨਾ, ਉਹਦਾ ਮਸਲਾ ਹੈ ਵੇ ਕਿ ਉਹਨੂੰ ਲੋਕ ਪਸੰਦ ਕਰਦੇ ਨੇ। ਉਹ ਕੋਈ ਮਤਲਬ ਇਸ ਕਿਸਮ ਦਾ ਉਹਦੇ ਉਹਦੇ ਕੋਈ ਮੁਫਾਦਾਤ ਉਹਦੇ ਨਾਲ ਅਸੀਂ ਮੈਂ ਬਹਿ ਕੇ ਉਹਦੇ ਉਹਦੇ ਨਾਲ ਪੂਰਾ ਇੱਕ ਸਾਲ ਮੈਂ ਉਹਦੇ ਨਾਲ ਐਜ਼ ਏ ਕੰਟਰੈਕਟ ਤੇ ਕੰਮ ਕੀਤਾ। ਮੈਨੂੰ ਪਤਾ ਹੈ ਉਹਦੇ ਖਾਣ ਪੀਣ, ਉੱਠਣ ਬਹਿਣ ਦਾ। ਉਹ ਯਕੀਨ ਕਰੋ, ਉਹ ਮਤਲਬ ਗੋਸ਼ਤ ਵੀ ਖਾਂਦਾ ਹੈ, ਲੇਕਿਨ ਉਹ ਯਾਨੀ ਮੀਟ ਵੀ ਖਾਂਦਾ ਹੈ, ਲੇਕਿਨ ਉਹ ਦਾਲ ਰੋਟੀ ਜ਼ਮੀਨ ਤੇ ਜ਼ਮੀਨ ਤੇ ਬਹਿ ਗਿਆ, ਮੰਜੀ ਟੁੱਟੀ ਉੱਤੇ ਲੇਟ ਗਿਆ। ਮਤਲਬ ਉਹਦੇ ਵਾਸਤੇ ਇਹ ਚੀਜ਼ਾਂ ਬਿਲਕੁਲ ਉਹ ਕਦੀ ਵੀ ਉਹਨੇ, ਮੈਂ ਸਮਝਦਾ ਕਿ ਉਹ ਬੰਦਾ ਕਰਪਟ ਨਹੀਂ ਹੋ ਸਕਦਾ ਜਿਹੜਾ ਆਪਣੇ ਘਰ 'ਚ ਦੂਜੀ ਵਾਰੀ ਕਿਸੇ ਨੂੰ ਇੱਕ ਆਲੂਆਂ ਦੀ ਟਿੱਕੀ ਜਿਹੜੀ ਹੈ ਨਾ, ਉਹ ਨਹੀਂ ਦਿੰਦਾ। ਮਤਲਬ ਇਹ
ਉਹ ਕਹਿੰਦੇ ਆ ਬਿਸਕੁਟ ਵੀ ਤੇ ਜੇ ਤਿੰਨ ਬੰਦੇ ਆ ਤੇ ਤਿੰਨ ਹੀ ਰੱਖੇ ਹੁੰਦੇ, ਚੌਥਾ ਬਿਸਕੁਟ ਨਹੀਂ ਰੱਖਦਾ ਉਹ।
ਹਾਂ
ਤੇ ਜਦੋਂ ਸੁਣਿਆ ਉਹਦੇ ਬਾਰੇ, ਪਤਾ ਨਹੀਂ ਕਿੰਨੀ ਸੱਚਾਈ ਆ।
ਜੀ, ਮਤਲਬ ਫਿਰ ਉਹਦੀ ਉਹਦੇ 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 ਕੋਲ ਵੱਡੀਆਂ ਔਲਾਦਾਂ ਨਹੀਂ, ਦੋ ਬੱਚੇ ਨੇ।
ਫਿਰ ਸਰ, ਗਲਤੀ ਕਿੱਥੇ ਹੋਈ ਉਹਦੇ ਕੋਲ? ਇਮਰਾਨ ਕੋਲ ਗਲਤੀ ਕਿੱਥੇ ਹੋਈ?
ਉਹ ਦੋ ਬੱਚੇ ਉਸ ਮਾਂ ਦੇ ਕੋਲ ਰਹਿੰਦੇ ਨੇ ਜਿਹੜੀ ਬਿਲੀਅਨਰ ਬਿਲੀਅਨਰ ਹੈ, ਠੀਕ ਹੈ? ਮਤਲਬ ਉਹਨੂੰ ਪੈਸੇ ਧੇਲੇ ਦਾ, ਉਹਦੇ ਵੀ ਉਹੀ ਦੋ ਦੋ ਬੱਚੇ ਨੇ, ਉਹ ਉਹ ਜਮਾਇਮਾ ਖਾਨ ਦੇ ਵੀ। ਤੇ ਯਾਨੀ ਇਸ ਦਾ ਮਤਲਬ ਉਹ ਸਿਕਿਉਰ ਨੇ, ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਉਹਨੇ ਇਹ ਜਿਹੜਾ ਪ੍ਰੋਬਲਮ ਹੈ, ਇਹ ਜਿਹੜੇ ਨੇ ਇਹਨਾਂ ਹੁਣ I M F ਦੀ ਲਾਸਟ ਰਿਪੋਰਟ ਆਈ ਹੈ ਪਿਛਲੇ ਵੀਕ ਤੇ ਤੋਂ ਪੜ੍ਹੀ ਹੋਣੀ ਹੈ, ਤਿੰਨ ਹਜ਼ਾਰ ਤਿੰਨ ਸੌ ਬਿਲੀਅਨ ਰੁਪਏ ਜਿਹੜੇ ਨੇ Pakistan ਤੋਂ ਚੋਰੀ ਕੀਤੇ ਨੇ ਇਸ ਗਵਰਨਮੈਂਟ ਨੇ।
ਹੂੰ ਪੜ੍ਹੀ ਮੈਂ ਪੜ੍ਹੀ ਹੈ ਚੰਗੀ ਤਰ੍ਹਾਂ।
ਮੈਂ ਨਹੀਂ ਆਂਦਾ, ਤੁਸੀਂ ਨਹੀਂ ਪਿਆਂਦੇ, I M F ਆਂਦਾ ਆਖ ਰਿਹਾ। ਔਰ ਇਸ ਦਾ ਮਤਲਬ ਹੈ ਕਿ ਇਹਨਾਂ ਚੋਰਾਂ ਨੇ ਹੁਣ ਵੀ ਆਪਣੇ ਵਾਸਤੇ, ਇਹਨੇ ਜਨਰਲ ਆਸਿਮ ਮੁਨੀਰ ਨੇ ਆਪਣੇ ਵਾਸਤੇ ਜਿਹੜਾ ਉਹ ਜਿਹੜਾ ਇੱਕ ਮੰਗਿਆ, ਸੇਫ ਪੈਕੇਜ ਮੰਗਿਆ ਕਿ ਮੇਰੀ ਜ਼ਿੰਦਗੀ 'ਚ ਮੈਨੂੰ ਮੇਰੇ ਖਿਲਾਫ ਕੋਈ ਕੇਸ ਨਹੀਂ ਹੋਏਗਾ। ਯਾਨੀ ਐਸੇ ਤੁਸੀਂ ਕਨਸਟੀਟਿਊਸ਼ਨ ਤੋਂ ਮਨਜ਼ੂਰ ਕਰਵਾਉਂਦੇ ਹੋ, ਪਾਰਲੀਮੈਂਟ ਤੋਂ ਮਨਜ਼ੂਰ ਕਰਵਾਉਂਦੇ ਹੋ ਐਸੀ ਚੀਜ਼ਾਂ। ਫਿਰ ਇਹਨਾਂ ਜਿਹੜੇ ਚੋਰ, ਜਿਹੜਾ ਸ਼ਹਿਬਾਜ਼ ਸ਼ਰੀਫ ਜਿਹੜਾ ਹੁਣ ਮੌਜੂਦਾ ਪ੍ਰਾਈਮ ਮਿਨਿਸਟਰ ਹੈ, ਜਿਸ ਦਿਨ ਇਹਨੇ ਓਥ ਲਿਆ ਪ੍ਰਾਈਮ ਮਿਨਿਸਟਰ ਦਾ, ਇਲੈਕਸ਼ਨ ਜਿਹੜਾ ਅੱਠ ਫਰਵਰੀ ਨੂੰ ਦੋ ਹਜ਼ਾਰ ਚੌਵੀ ਨੂੰ ਹੋਏ ਨੇ, ਉਸਨੇ ਗਿਆਰਾਂ ਵਜੇ ਉਹਦੀ ਅਦਾਲਤ 'ਚ ਹੀਅਰਿੰਗ ਸੀ, ਉਹਨੂੰ ਕਨਵਿਕਟ ਕੀਤਾ ਜਾਣਾ ਸੀ, ਠੀਕ ਹੈ? ਉਹਨੂੰ ਚਾਰਜ ਸ਼ੀਟ ਸੀ ਉਹਦੇ ਤੇ ਔਰ ਉਹ ਉਦੋਂ ਪੜ੍ਹ ਕੇ ਸੁਣਾਈ ਜਾਣੀ ਸੀ ਤੇ ਉਸ ਦਿਨ ਗਿਆਰਾਂ ਵਜੇ ਸਵੇਰ ਉਹ ਉੱਥੇ ਹਲਫ ਲੈ ਰਿਹਾ, ਓਥ ਲੈ ਰਿਹਾ as a prime minister.
ਹੂੰ Doctor ਸਾਹਿਬ ਕੁਝ ਕਹਿਣਾ ਚਾਹੁੰਦੇ ਇਹਨਾਂ ਨੂੰ?
ਹਾਂਜੀ, ਮੈਂ ਤਾਂ ਤੁਸੀਂ ਕਿਹਾ ਤੁਹਾਨੂੰ ਬੜੇ ਲਫ਼ਜ਼ ਉਹ ਚੁਭੇ ਨੇ, ਮੈਂ ਉਹ ਉਸ ਢੰਗ ਨਾਲ ਨਹੀਂ ਗੱਲ ਕੀਤੀ, ਤੁਸੀਂ ਮੇਰੀ ਗੱਲ ਨੂੰ ਸਮਝੇ ਨਹੀਂ। ਇਹ ਜਿਹੜਾ ਨਹੀਂ, ਇੱਕ ਮਿੰਟ ਗੱਲ ਸੁਣੋ, ਪਸੰਦ ਆਉਣ ਦੀ ਗੱਲ ਨਹੀਂ, ਚੰਗਾ ਲੱਗਿਆ, ਇਹ ਹਰ ਇੱਕ ਨੂੰ ਚੰਗਾ ਲੱਗਦਾ।
ਚੁੱਪੇ ਨਹੀਂ, ਮੈਂ ਕਿਹਾ ਤੁਹਾਨੂੰ ਪਸੰਦ ਆਏ ਨੇ।
ਮੱਕਾ ਤੇ ਮਦੀਨਾ ਮੁਹੰਮਦ ਸਾਹਿਬ ਦੇ ਜਨਮ ਤੇ ਉਹਨਾਂ ਦੀ ਫੌਤਗੀ ਦੇ ਨਾਲ ਜੁੜੇ ਹੋਏ ਨੇ। ਇਸੇ ਤਰ੍ਹਾਂ ਕਰਤਾਰਪੁਰ ਤੇ ਨਨਕਾਣਾ ਸਾਹਿਬ ਗੁਰੂ ਨਾਨਕ ਸਾਹਿਬ ਦੇ ਬਰਥ ਤੇ ਜੋਤੀ ਜੋਤ ਸਮਾਉਣ ਨਾਲ ਜੁੜੇ ਨੇ। ਉਹਨਾਂ ਨੇ ਉਸ ਸੈਂਸ 'ਚ ਗੱਲ ਕੀਤੀ ਸੀ ਤੇ ਮੈਂ ਵੀ ਉਸੇ ਸੈਂਸ 'ਚ ਪਰਸੀਵ ਕੀਤਾ ਕਿ ਦੋ ਸਾਡੇ ਜਿਹੜੇ ਪਵਿੱਤਰ ਸਥਾਨ ਮੰਨੇ ਜਾਂਦੇ ਨੇ ਫਾਊਂਡਰ ਗੁਰੂ ਦੇ, ਉਹ Pakistan ਦੇ ਵਿੱਚ ਨੇ। ਉਹਨਾਂ ਦੇ ਲਈ ਯਾਤਰਾ ਖੁੱਲ੍ਹਣੀ ਜਾਂ ਜਾਣ ਆਉਣ ਦਾ ਸਾਧਨ ਬਣਨਾ, ਇਹ ਇੱਕ ਚੰਗੀ ਗੱਲ ਸੀ। ਜਦੋਂ ਇੱਦਾਂ ਦੇ ਰਸਤੇ ਖੁੱਲ੍ਹਦੇ ਨੇ, ਉਹ ਤੁਹਾਡੇ ਦੋ ਮੁਲਕਾਂ ਦੇ ਜਿਹੜੇ ਰਿਲੇਸ਼ਨਸ ਨੇ ਉਹਨਾਂ ਨੂੰ ਵੀ ਠੀਕ ਕਰਦੇ ਨੇ। ਉਹਨਾਂ ਵਿੱਚ ਇੱਕ ਦੂਜੇ ਨੂੰ ਜਾਣਨ ਦੀ, ਤੁਹਾਨੂੰ ਜਿਵੇਂ ਸਪੋਜ਼ ਕੀਤਾ ਆਵਾਮ ਹੈ ਜਿਹੜੀ, ਉਹ ਪੋਲੀਟੀਸ਼ੀਅਨ ਦੇ ਥਰੂ ਤਾਂ ਨਹੀਂ ਨਾ ਮਿਲ ਸਕਦੀ, ਇਹੋ ਜਿਹੇ ਸਾਧਨ ਵੀ ਤਾਂ ਹੀ ਮਿਲ ਸਕਦੇ ਵੀ ਇੱਕ ਦੂਜੇ ਨੂੰ ਜਾਣ ਸਕਦੇ ਹਾਂ। ਜਿਵੇਂ ਸੋਸ਼ਲ ਮੀਡੀਆ ਦੇ ਕਰਕੇ ਪੰਜਾਬੀ ਨੇ ਜਾਂ ਜਿਹੜੇ ਪਾਕਿਸਤਾਨੀ ਤੇ ਹਿੰਦੁਸਤਾਨੀ ਨੇ ਉਹ ਨੇੜੇ ਆ ਰਹੇ ਨੇ। ਉਹ ਕਰਤਾਰਪੁਰ ਖੁੱਲ੍ਹਣ ਦੇ ਨਾਲ ਮੈਂ ਵੀਡੀਓਜ਼ ਦੇਖਦੀ ਰਹੀ ਹਾਂ ਜੀ, ਗੁਜਰਾਤ ਤੱਕ ਤੋਂ ਆਮ ਲੋਕ ਨੇ ਜਿਹੜੇ ਵੀ ਹਾਏ ਅਸੀਂ ਪਾਕਿਸਤਾਨ ਚੱਲੇ, ਦੇਖ ਕੇ ਆਉਣੇ ਉੱਥੇ, ਉਹਦੇ ਬਹਾਨੇ ਨਾਲ ਜਾਂਦੇ ਰਹੇ। ਮੈਂ ਉਸ ਸੈਂਸ ਦੇ ਵਿੱਚ ਗੱਲ ਕੀਤੀ। ਇਮਰਾਨ ਖਾਨ ਇੱਕ ਸਪੋਰਟਸਮੈਨ ਵੀ ਹੈ, ਹੈ ਨਾ?
ਜਾਂ
ਪੋਲੀਟੀਸ਼ੀਅਨ ਹੋਣ ਦੇ ਨਾਲ ਨਾਲ ਉਹ ਪਹਿਲਾਂ ਸਪੋਰਟਸਮੈਨ ਵੀ ਹੈ। ਜਿਹੜਾ ਸਪੋਰਟਸਮੈਨ ਦੀ ਸਪਿਰਿਟ ਹੁੰਦੀ ਹੈ, ਉਹ ਅਲੱਗ ਕਿਸਮ ਦੀ ਹੁੰਦੀ ਹੈ। ਉਹ ਹੁਣ ਜਦੋਂ ਉਹ ਖੇਡਦੇ ਆ, ਉਦੋਂ ਉਹ ਕੋਈ ਦੀਨ ਮਜ਼ਹਬ ਜਾਂ ਕਿਸੇ ਚੀਜ਼ ਨੂੰ ਪਾਸੇ ਛੱਡ ਕੇ ਤਾਂ ਆਪਣੀ ਇੱਕ ਸਪੋਰਟਸਮੈਨ ਦੀ ਸਪਿਰਿਟ ਨਾਲ ਖੇਡਦੇ ਨੇ। ਇਸੇ ਤਰ੍ਹਾਂ ਉਹਨਾਂ ਦੀ ਉਹ ਸਪਿਰਿਟ ਪੋਲਿਟਿਕਸ ਵਿੱਚ ਵੀ ਕੰਮ ਆਉਂਦੀ ਹੈ। ਮੇਰਾ ਇਹ ਮੰਨਣਾ ਹੈ, ਮੈਂ ਗਲਤ ਵੀ ਹੋ ਸਕਦੀ ਹਾਂ, ਪਰ ਆਪਣਾ ਆਪਣਾ ਵਿਊ ਹੈ ਇਹਦੇ ਬਾਰੇ।
ਚਲੋ, ਅੱਛਾ, ਗਲਤੀ ਗਲਤੀ ਫਿਰ ਕਿੱਥੇ ਹੋਈ? ਉਹ ਗਲਤੀ ਕਿੱਥੇ ਹੋਈ ਉਹਨਾਂ ਤੋਂ?
ਸਰ, ਗਲਤੀ ਕੋਈ ਨਹੀਂ ਹੁੰਦੀ, ਗਲਤੀ ਨਸੀਬਾਂ ਦੀ ਵੀ ਕਦੀ ਹੁੰਦੀ ਹੈ। ਕੁਝ ਚੀਜ਼ਾਂ ਤੁਸੀਂ ਹਰ ਜਿਹੜੀ ਚੀਜ਼ ਜਿਸ ਤਰ੍ਹਾਂ ਸੋਚਦੇ ਹੋ ਇੰਜ ਹੋ ਨਹੀਂ ਜਾਂਦੀ, ਕਦੀ ਕਦੀ ਹੋ ਵੀ ਜਾਂਦੀ ਹੈ।
ਹੂੰ
ਲੇਕਿਨ ਇਹ ਇਸੇ ਇਸ ਤੋਂ ਡਿਸਅਪੁਆਇੰਟ ਵੀ ਨਹੀਂ ਹੋਣਾ ਚਾਹੀਦਾ ਕਿ ਇਹ ਐਸਾ ਸਦਾ ਹੀ ਹੋ ਜਾਂਦਾ, ਲੇਕਿਨ ਤੁਸੀਂ ਵੇਖਦੇ ਹੋ ਕਿ ਕਦੀ ਕਦੀ ਹੋ ਵੀ ਜਾਂਦਾ। ਇਸ ਵਾਸਤੇ ਮੈਂ ਸਮਝਦਾ ਕਿ ਇਹ ਜਿਹੀ ਕੋਈ ਗੱਲ ਨਹੀਂ, ਇਹ ਇੱਕ ਪ੍ਰੋਸੈਸ ਦਾ ਹਿੱਸਾ ਹੈ। ਐਸਟੈਬਲਿਸ਼ਮੈਂਟ ਨੂੰ, ਆਰਮੀ ਨੂੰ ਪੂਰਾ ਪਤਾ ਹੈ ਕਿ ਅਗਰ ਇਮਰਾਨ ਖਾਨ ਨਾਲ ਜ਼ਿਆਦਤੀ ਕਰਨਗੇ ਤੇ ਫਿਰ ਪਾਕਿਸਤਾਨ ਤੋਂ ਉਹ ਬਾਹਰ ਨਹੀਂ ਨਿਕਲ ਸਕਦੇ।
ਡਾਕਟਰ ਸਾਹਿਬ, ਜੇ ਆਪਣੇ ਵੜੈਚ ਸਾਹਿਬ, ਜਿਹੜੇ ਇਸ ਤਰ੍ਹਾਂ ਦੇ ਹੁਕਮ ਪਾਸ ਕਰਾ ਲੈਂਦੇ ਨੇ ਜਦੋਂ ਲੋਕ ਤਾਕਤ 'ਚ ਹੁੰਦੇ ਨੇ, ਤੇ ਉਹ ਕੀ ਭੁੱਲ ਜਾਂਦੇ ਨੇ ਕਿ ਸਾਡੇ ਤੋਂ ਬਾਅਦ ਜਿਹੜੇ ਦੂਜੇ ਆਉਣ ਵਾਲੇ ਉਹ ਫਿਰ ਬ- ਕਾਨੂੰਨ ਬਦਲ ਸਕਦੇ ਆ? ਇੱਕ ਜ਼ਰੂਰੀ ਤੇ ਨਹੀਂ ਵੀ ਆਸਿਮ ਮੁਨੀਰ ਨਾਲ ਕਰਾ ਕੇ ਸਾਰੀ ਜ਼ਿੰਦਗੀ ਮੇਰੇ ਤੇ ਕੇਸ ਨਾ ਚੱਲੇ ਤੇ ਮੁੜ ਕੇ ਕੀ ਕਨਸਟੀਟਿਊਸ਼ਨ ਚੇਂਜ ਨਹੀਂ ਹੋ ਸਕਦੀ?
ਇਹ ਬੜੇ ਲੋਕਾਂ ਕਰਾਏ ਜਿਹੜੇ
ਕਿੱਡੀ ਹਾਸੇ ਵਾਲੀ ਗੱਲ ਆ। ਉਹ ਕਿੱਦਾਂ ਸਿਕਿਉਰ ਸਮਝ ਲੈਂਦੇ ਕਿ ਸਾਨੂੰ ਕੁਝ ਨਹੀਂ ਹੋ ਸਕਦਾ ਹੁਣ
ਇਹ ਈਦੀ ਅਮੀਨ ਨੇ ਕਰਾਇਆ, ਦੁਨੀਆ ਦੇ ਜਿੰਨੇ ਡਿਕਟੇਟਰ ਹੋਰ ਵੀ ਆਏ ਨੇ, ਮੁਸੋਲਿਨੀ ਨੇ, ਹਿਟਲਰ ਨੇ, ਇਹਨਾਂ ਸਾਰੇ ਪਾਰਲੀਮੈਂਟ ਤੋਂ ਆਪਣੇ ਆਪ ਨੂੰ ਤਾਹਯਾਤ ਤਾਹਯਾਤ ਆਉਂਦੇ ਨੇ, ਰਹਿੰਦੀ ਦੁਨੀਆ ਤੱਕ ਆਪਣੇ ਆਪ ਨੂੰ ਸਦਰ ਮੁੰਤਖਬ ਕਰਾ ਲਿਆ।
ਸਾਰੀ ਉਮਰ।
ਇਹ ਤੇ ਇਹ ਤੇ ਦੁਨੀਆ 'ਚ ਚੱਲਦਾ।
ਮੈਂ ਜੀ ਹੁਣ ਜ਼ਿਆ ਉਲ ਹੱਕ ਨੇ ਕਿਹੜਾ ਸੋਚਿਆ ਹੋਊਗਾ ਵੀ ਮੈਂ ਮਰ ਜਾਊਂਗਾ?
ਹਾਂ, ਅਗਰ ਨਾ ਮਰਦਾ ਤੇ ਉਹਨੇ ਮਰ।
ਨਹੀਂ, ਕੋਈ ਕੱਲ ਤਾਂ ਤੁਸੀਂ ਕੀ ਕਹਿ ਸਕਦੇ ਹੋ, ਕੁਛ ਵੀ ਵਾਪਰ ਸਕਦਾ।
ਇਹ ਜਿਹੜੇ ਹੁਣ ਹੁਣ ਪਾਕਿਸਤਾਨ ਦੇ ਉੱਤੇ ਨਾ ਭਾਈ ਜੀ ਜਿਹੜੇ ਇਸ ਟਾਈਮ ਸੋਚਦੇ ਨੇ ਪਿਆ ਕਿ ਹਾਂ ਸ਼ਰੀਫ ਜਾਂ ਉਹ ਵਰਦੀ ਵਾਲੇ ਭਾਈ ਜੀ, ਉਹ ਇਹ ਸੋਚਦੇ ਨੇ ਕਿ ਅਸੀਂ ਪਤਾ ਨਹੀਂ ਸਾਰੀ ਜ਼ਿੰਦਗੀ ਰਹਿਣਾ ਹੈ, ਸਾਡੇ ਤੋਂ ਪਹਿਲਾਂ ਵੀ ਸਾਰੀ ਜ਼ਿੰਦਗੀ ਰਹੇ ਨੇ, ਨਾ ਤੇ ਉਹਨਾਂ ਤੋਂ ਪਹਿਲਾਂ ਵਾਲੇ ਕਦੀ ਸਾਰੀ ਜ਼ਿੰਦਗੀ ਰਹੇ ਨੇ, ਨਾ ਇਹਨਾਂ ਸਾਰੀ ਜ਼ਿੰਦਗੀ ਰਹਿਣਾ।
ਸ਼ਰੀਫ। ਹੂੰ।
ਤੇ ਇਸ ਵਾਸਤੇ ਇਹਨਾਂ ਵੀ ਮਰ ਜਾਣਾ। ਸਾਡੇ ਜਿਹੜਾ ਮੌਤ, ਇਨਸਾਨ ਦੀ ਜਦੋਂ ਮੌਤ ਆਉਂਦੀ ਹੈ ਨਾ, ਉਹ ਜਿਹੜੀ ਮੌਤ ਕੱਢਦਾ ਨਾ, ਉਸ ਐਂਜਲ ਦਾ, ਫਰਿਸ਼ਤੇ ਦਾ ਨਾਂ ਇਜ਼ਰਾਈਲ ਹੈ। ਇਹ ਵੀ ਇਜ਼ਰਾਈਲ ਦਾ ਵੇਟ ਕਰਦਾ ਇਹਨਾਂ ਵੀ, ਉਹ ਅੱਜ ਆ ਜਾਏ, ਕੱਲ੍ਹ ਆ ਜਾਏ।
ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ। ਥੋੜਾ ਜਿਹਾ ਹੋ ਗਿਆ ਗਲਾ ਤੇ ਆਪਾਂ ਇੱਥੇ ਇਹਨੂੰ ਕਰਦੇ ਹਾਂ ਖਤਮ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ ਵੀ ਤੇ ਵੜੈਚ ਸਾਹਿਬ ਤੁਹਾਡਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।